ਪਿਛਲੇ ਦਿਨੀ ਕੁਝ ਸੋਸ਼ਲ ਮੀਡੀਆ ਤੇ ਕੋਸ਼ਕ ਨਿਊਜ਼ ਵੀ ਐਕਟਿਵ ਹੋਈਆਂ ਸੀ ਪ੍ਰੈਕਟੀਕਲ ਵੀ ਸੀ ਵੀ ਇੱਕ ਕੁਛ ਨਹਿਂਗ ਨਹਿਂਗ ਸਿੰਘ ਨੇ ਕਿਸੇ ਨੇ ਜਿਹੜੇ ਇਸ ਸ਼ਹਿਰ ਦੇ ਵਿੱਚ ਬੀੜੀਆਂ ਸਿਕੜਾਂ ਵਾਲਿਆਂ ਨੂੰ ਇੱਕ ਧਮਕੀ ਦਿੱਤੀ ਸੀ ਵੀ ਉਹ ਦੁਕਾਨਾਂ ਜਿਹੜੀਆਂ ਇੱਥੋਂ ਛੱਡ ਕੇ ਚਲੇ ਜਾਣ ਇਹਨਾਂ ਨੂੰ ਵੇਚ ਨਹੀਂ ਦੇਣਾ ਉਸ ਦੇ ਇੱਕ ਦੂਸਰੀ ਸੀ ਕਿ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਵਿੱਚ ਕਿਸੇ ਨਹਿਂਗ ਸਿੰਘ ਨੇ ਜਾ ਕੇ ਉੱਥੋਂ ਦੇ ਬੱਚਿਆਂ ਨੂੰ ਧਮਕੀਆਂ ਦਿੱਤੀਆਂ ਸੀ ਵੀ ਤੁਸੀਂ ਜੇ ਜੇ ਬੀੜੀਆਂ ਸਿਕੜਾਂ ਪੀਓਗੇ ਤੁਹਾਡੀ ਜਿਹੜੀ ਆ ਤੁਹਾਡੇ ਦੇ ਤੁਹਾਡੀ ਜਿਹੜੀ ਉਹ ਬਾਹ ਜਿਹੜੀ ਖਤਮ ਲਾ ਦਿੱਤੀ ਜਾਵੇਗੀ ਤੇ ਜਈਆਂ ਇਹਨਾਂ ਨੂੰ ਧਮਕੀ ਭਰੇ ਕੁਛ ਨਾ ਕੁਛ ਜਈ ਕਾਰਵਾਈ ਕੀਤੀ ਸੀ ਜਿਸ ਤਹਿਤ ਅਸੀਂ ਦੋਨਾਂ ਦੋਨਾਂ ਹੀ ਜਿਹੜੀਆਂ ਵਾਰਦਾਤਾਂ ਦੇ ਵਿੱਚ ਪਹਿਲੇ ਦੇ ਵਿੱਚ ਮਕਦਮਾ ਨੰਬਰ 103 ਥਾਣਾ ਏ ਡਿਵੀਜ਼ਨ ਦੇ ਵਿੱਚ ਦਰਜ ਕਰਕੇ ਉਹਦੇ 'ਚ ਜਿਹੜਾ ਉਹ ਸੋਸ਼ਲ ਮੀਡੀਆ ਤੇ ਇਸ ਵਪਾਰ ਕਰਨ ਵਾਲਿਆਂ ਨੂੰ ਜਿਹਨੇ ਧਮਕੀ ਦਿੱਤੀ ਸੀ ਮਲਕੀਰ ਸਿੰਘ ਔਰ ਪੰਜਾਬ ਸਿੰਘ ਪੁੱਤਰ ਦਰਵਾਗ ਸਿੰਘ ਵਾਸੀ ਸੁਲਤਾਨਪਿੰਡ ਟੰਡੋਰੀ ਅੰਮ੍ਰਿਤਸਰ ਉਹਨੂੰ ਲੋਕਾਂ ਨੂੰ ਨਫਰਤ ਭਰੇ ਭਾਸ਼ਣ ਦੇਣਾ ਸ਼ਰਾਬ ਮੀਟ ਤੰਬਾਕੂ ਆਦਿ ਦੀਆਂ ਦੁਕਾਨਾਂ ਨੂੰ ਬੰਦ ਕਰਵਾਉਣ ਦੀਆਂ ਧਮਕੀਆਂ ਦੇਣੀਆਂ ਤੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਦੇ ਕਾਰਨ ਉਹਨੂੰ ਜਿਹੜਾ ਗ੍ਰਿਫਤਾਰ ਕਰਕੇ ਉਸ ਮਕਦਮੇ ਦੇ ਵਿੱਚ ਉਹਨੂੰ ਜਿਹੜਾ ਪੇਸ਼ ਅਦਾਲਤ ਕੀਤਾ ਜਾ ਰਿਹਾ ਇਸੇ ਤਰ੍ਹਾਂ ਦੂਸਰਾ ਮਕਦਮਾ ਜਿਹੜਾ ਇੰਡੀਅਨ ਇੰਸਟਿਟਿਊਟ ਜਿੰਨਾਂ ਦੇ ਵਿਦਿਆਰਥੀ ਜਦੋਂ ਆਪਣੀ ਮੈਨੇਜਮੈਂਟ ਇੰਸਟੀਚਿਊਟ ਤੋਂ ਆਪਣੀ ਰੈਸੀ ਹੋਸਟਲ ਤੇ ਜਾਂਦੇ ਸੀ ਉਹਨਾਂ ਦੇ ਰਸਤੇ ਵਿੱਚ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੇ ਮਨਾਹੀ ਕੀਤੀ ਸੀ ਵੀ ਜੇ ਕੋਈ ਸਿਗਰਟ ਬੀੜੀ ਪਾਊਗਾ ਉਹਦੇ ਉਹਦੇ ਖਿਲਾਫ ਅਸੀਂ ਇਹ ਜੀ ਕਾਰਵਾਈ ਕਰਾਂਗੇ ਉਸ ਦਾ ਵੀ ਅਸੀਂ ਮੁਕੱਦਮਾ ਨੰਬਰ 114 ਧਾਰਾ 333 126 2 352 ਬੀ ਐਨ ਐਸ ਥਾਣਾ ਛਾੜਾ ਜਾਰਜੀ ਕੀਤਾ ਸੀ ਇਸ ਮੁਕੱਦਮੇ ਦੇ ਵਿੱਚ ਵੀ ਅਸੀਂ ਜਿਹੜਾ ਦੋਸ਼ੀ ਗੁਰਪ੍ਰੀਤ ਸਿੰਘ ਔਰ ਬਿਕਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਕਨੂਪਰ ਕਾਲੇ ਛਾੜਾ ਜਿਹੜਾ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਹਦੇ ਖਿਲਾਫ ਵੀ ਅਜਿਹੀਆਂ ਧਮਕੀ ਭਰੀਆਂ ਕਾਰਵਾਈਆਂ ਕਰਨ ਦਾ ਤੇ ਜੋ ਵੀ ਉਹਨੇ ਐਕਸ਼ਨ ਕੀਤੇ ਸੀ ਉਹਦੇ ਤਹਿਤ ਉਹਦੇ ਖਿਲਾਫ ਕਾਰਵਾਈ ਕੀਤੀ ਆ ਇਸੇ ਤਰ੍ਹਾਂ ਇੱਕ ਸੋਸ਼ਲ ਮੀਡੀਆ ਤੇ ਬਾਹਰੋਂ ਕੋਈ ਸ਼ਰਧਾਲੂ ਆਏ ਸੀ ਉਹਨਾਂ ਦਾ ਦਰਬਾਰ ਸਾਹਿਬ ਦੇ ਜਾਂਦਿਆਂ ਹੋਇਆ ਰਾਤ ਦੇ 12 ਵਜੇ ਦੇ ਕਰੀਬ ਦੋ ਵਿਅਕਤੀਆਂ ਨੇ ਕਿਸੇ ਲੇਡੀ ਦਾ ਪਰਸ ਖੋਇਆ ਸੀ ਉਹ ਲੇਡੀ ਰਾਜਦੀਪ ਮੁਹੱਤਨਾ ਸੀਗੀ ਜਿਹੜੀ ਕਿ ਅਸਾਮ ਦੇ ਵਿੱਚੋਂ ਆਈ ਸੀ ਆਪਣੀ ਮਾਂ ਤੇ ਭੈਣ ਦੇ ਨਾਲ ਆਈ ਸੀ ਉਹਨਾਂ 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 ਤੋਂ ਕੋਈ ਦੋ ਵਿਦਆਊਟ ਜਿਹੜੇ ਨੰਬਰ ਬਾਈਕ ਵਾਲਿਆਂ ਨੇ ਆ ਕੇ ਉਹਨਾਂ ਤੋਂ ਉਹਨਾਂ ਦਾ ਪਰਸ ਖੋਇਆ ਸੀ ਉਸ ਦੋਸ਼ੀ ਇਹ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਸੀਗੀ ਇਹ ਉਹ ਵੀ ਅਸੀਂ ਜਿਹੜਾ ਦੋਸ਼ੀ ਆ ਗ੍ਰਿਫਤਾਰ ਕਰ ਲਿਆ ਮੋਟਰਸਾਈਕਲ ਰਿਕਵਰ ਕਰ ਲਿਆ ਤੇ ਬਾਕੀ ਉਹਦੀ ਜਿਹੜੀ ਇਨਵੈਸਟੀਗੇਸ਼ਨ ਆ ਸਾਡੀ ਜਿਹੜੀ ਚੱਲ ਰਹੀ ਹੈ ਉਹਦੀ ਡਿਟੇਲਸ ਆ ਤੁਹਾਨੂੰ ਨਾਲੋ that will be better ਸਰ ਬੀਪੇਲੇ ਜਨਾਲਾ ਰੋਡ ਤੇ ਜਿਹੜੇ ਕੋਖੇ ਸਾਡੇ ਇਹੀ ਬੜੇ ਟਿਕਟਾਪੇ ਤੇ ਇਹੋ ਨਹੀਂ ਹਮਸੇ ਦੇ ਵਿੱਚ ਇਨਵੋਲ ਉਹ ਅਸੀਂ ਇਨਵੈਸਟੀਗੇਸ਼ਨ ਦੌਰਾਨ ਇਹਨਾਂ ਦੀ ਇੰਟਰੋਗੇਸ਼ਨ ਕਰ ਰਹੇ ਆ ਉਹ ਸਾਡੀ ਇੱਕ ਡਿਫਰੈਂਟ ਹੋਰ ਲੀਡ ਹੈਗੀ ਆ ਉਹਦੇ ਤੇ ਦੋ ਬੰਦਿਆਂ ਨੂੰ ਵੀ ਉਹ ਰੂਰਲ ਮਜੀਠਾ ਦੇ ਵਿੱਚ ਰੂਰਲ ਅੰਮ੍ਰਿਤਸਰ ਦੇ ਵਿੱਚ ਪੈਂਦੇ ਨੇ ਉਹ ਬੰਦਿਆਂ ਦੀ ਵੀ ਆਲਮੋਸਟ ਨੇੜੇ ਪਹੁੰਚ ਚੁੱਕੇ ਆ ਉਹਨਾਂ ਦੇ ਖਿਲਾਫ ਵੀ ਜਿਹੜੀ ਤੁਹਾਨੂੰ ਅੰਮ੍ਰਿਤਸਰ ਜਿਹੜੀ ਰੂਰਲ ਪੁਲਿਸ ਆ ਉਹ ਜਿਹੜੀ ਲੋਡਿੰਗ ਦੀ ਜਾਣਕਾਰੀ ਆ ਜਦੋਂ ਉਹ ਟਰੇਸ ਹੋ ਗਿਆ ਫਾਈਨਲੀ ਉਹਦੇ ਤੇ but what ਨियर ਬਾਇਓ ਆਡੈਂਟੀਫਾਈ ਹੋ ਗਏ ਨੇ ਤੇ ਉਹਨਾਂ ਦੇ ਖਿਲਾਫ ਵੀ ਜਿਹੜੀ ਬਣਦੀ ਕਾਰਵਾਈ ਅਮਲ ਵਿੱਚ ਲੈਂਦੇ ਆ। ਅਸਰ ਜਿਹੜੇ ਸ਼ਰਧਾਲੂ ਤੇ ਖਾਸ ਕਰ ਯਾਤਰੀ ਆ ਰਹੇ ਨੇ ਉਹਨਾਂ ਤੋਂ ਵੀ ਨਾਲ ਬਹੁਤ ਵਾਰਦਾਤਾ ਵਾਦਾ ਹੋ ਰਿਹਾ ਜਿਹੜੇ ਦੇ ਵਿੱਚ ਜੀ ਕਾਰਨ ਵਾਦਾ ਨਹੀਂ ਹੋ ਰਿਹਾ ਕੁਝ ਅਸੀਂ ਇਹਨਾਂ ਨੂੰ ਮੰਡੀਟਰੀ ਕੀਤਾ ਵੀ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਆ ਨਾਰਮਲੀ ਕੋਈ ਨਾ ਕੋਈ ਨਸ਼ੇੜੀ ਹੁੰਦੇ ਨੇ ਅਜੇ ਮਾੜੇ ਐਲੀਮੈਂਟ ਹੁੰਦੇ ਨੇ ਜਦੋਂ ਉਹਨਾਂ ਦਾ ਇਸ ਤਰੀਕੇ ਨਾਲ ਜਈਆਂ ਵਾਰਦਾਤਾ ਕਰਨ ਦੇ ਵਿੱਚ ਉਹ ਰੂਟੀਨ ਦੇ ਵਿੱਚ ਆ ਕੋਈ ਪਹਿਲਾਂ ਦੇ ਨਾਲੋਂ ਇਹਦੀ ਕੋਈ ਗਿਣਤੀ ਨਹੀਂ ਵਧੀ ਪਰ ਕੁਝ ਨਾ ਕੁਝ ਸੋਸ਼ਲ ਮੀਡੀਆ ਤੇ ਹਾਈਲਾਈਟ ਹੋਈਆਂ ਉਸ ਵਜ੍ਹਾ ਕਰਕੇ ਇਹ ਦੇਖਣ ਨੂੰ ਜਾਪਦਾ ਹੈ ਸ਼ਾਇਦ ਵਾਧਾ ਹੋ ਗਿਆ ਕੰਪੈਰੇਟਿਵਲੀ ਜਿਹੜੇ ਅਸੀਂ ਹਰ ਤਰ੍ਹਾਂ ਦੇ ਕਰਾਈਮ ਨੂੰ ਆ ਜਿਹੜਾ ਪੁਲਿਸ ਨੇ ਅਸੀਂ ਉਹਨਾਂ ਨੂੰ ਅਰੈਸਟ ਕਰਕੇ ਤੇ ਕੇਸ ਟ੍ਰੇਸ ਕੀਤੇ ਨੇ